ਖਨੌਰੀ ਨੂੰ ਰਵਾਨਾ ਹੋਈਏ, ਸਰਕਾਰ ਦੀਆਂ ਏਜੰਸੀਆਂ ਨੂੰ, ਸਰਕਾਰ ਦੀਆਂ ਸੀਆਈਡੀਆਂ ਨੂੰ ਇਹ ਪਤਾ ਲੱਗ ਜੇ ਵੀ ਇਹ ਲੋਕ ਜਿਹੜੇ ਨੇ ਹੁਣ ਸੰਘਰਸ਼ ਦੇ ਰਾਹ ਤੁਰ ਪਏ ਨੇ। ਬਹੁਤ ਵੱਡੀ ਗੱਲ ਆ, ਇੱਕ ਏਡੇ ਤਗੜੇ ਦੇਸ਼ ਲਈ ਵੀ ਲੀਡਰ ਨੇ ਕਹਿਣਾ ਵੀ ਆਓ ਮੈਂ ਮਰਨ ਨੂੰ ਤਿਆਰ ਜੋ। ਅੱਗੇ ਕਦੀ ਹੋਇਆ? ਅੱਗੇ ਵਰਕਰ ਅੱਗੇ ਹੁੰਦੇ ਹੁੰਦੇ ਸੀ, ਪਰ ਐਤਕੀ ਐਡੇ ਤਗੜੇ ਲੀਡਰ ਨੇ ਅੱਗੇ ਹੋ ਜਾਣਾ ਤੇ ਸਭ ਤੋਂ ਵੱਡਾ ਦੇਸ਼ ਦਾ ਲੀਡਰ ਕਿਸਾਨਾਂ ਦਾ, ਉਹਨੇ ਕਹਿਣਾ ਵੀ ਮੈਂ ਮਰਨ ਵਰਤ ਰੱਖਿਆ, ਆਓ ਜੇ ਨਹੀਂ ਮਰਦੀ ਸਰਕਾਰ ਤੇ ਮਰ ਜਾਣਾ ਮਨਜ਼ੂਰ ਆ।
ਤੇ ਇਹੋ ਜਿਹੇ ਆਗੂ ਜਦੋਂ ਦੁਨੀਆ ਦੇ ਉੱਤੇ ਜੇ ਨਾ ਰਹੇ ਤੇ ਸਾਨੂੰ ਇਸ ਚੀਜ਼ ਦਾ ਬਹੁਤ ਵੱਡਾ ਘਾਟਾ। ਤੇ ਜੇ ਕੋਈ ਗੱਲ ਹੋ ਗਈ ਤੇ ਫਿਰ ਪੰਜਾਬ ਦੇ ਵਿੱਚ ਇਹੋ ਜਿਹੀਆਂ ਰੋਡ ਜਾਮ ਹੋਣਗੇ, ਇਹੋ ਜਿਹੇ ਸਾਡੇ ਧਰਨੇ ਹੋਣਗੇ ਕਿ ਉਹ ਸਰਕਾਰ ਮੁੜ ਕੇ ਇਹਨਾਂ ਲੋਕਾਂ ਨੂੰ ਸਾਂਭ ਨਹੀਂ ਸਕੂਗੀ।
ਤੇ ਸਰਕਾਰ ਵੱਲੋਂ ਤੇ ਆਮ ਲੋਕਾਂ ਵੱਲੋਂ ਇਹ ਰੌਲਾ ਪਾਇਆ ਗਿਆ ਵੀ ਇਹ ਲੋਕ ਮਰਾਏ ਜਾਂਦੇ, ਲੀਡਰ ਆਪ ਅਗਾੜੀ ਨਹੀਂ ਹੁੰਦੇ। ਹੁਣ ਸਾਡੇ ਲੀਡਰ ਨੇ, ਉਹਨਾਂ ਦੇ ਮੂੰਹ ਤੇ ਚਪੇੜ ਮਾਰੀ ਹੈ ਲੋਕਾਂ।
ਬਹੁਤ ਵੱਡੀ ਗੱਲ ਆ, ਇੱਕ ਏਡੇ ਤਗੜੇ ਦੇਸ਼ ਲਈ ਵੀ ਲੀਡਰ ਨੇ ਕਹਿਣਾ ਵੀ ਆਓ ਮੈਂ ਮਰਨ ਨੂੰ ਤਿਆਰ ਜੋ। ਅੱਗੇ ਕਦੀ ਹੋਇਆ? ਅੱਗੇ ਵਰਕਰ ਅੱਗੇ ਹੁੰਦੇ ਹੁੰਦੇ ਸੀ, ਪਰ ਐਤਕੀ ਐਡੇ ਤਗੜੇ ਲੀਡਰ ਨੇ ਅੱਗੇ ਹੋ ਜਾਣਾ ਤੇ ਸਭ ਤੋਂ ਵੱਡਾ ਦੇਸ਼ ਦਾ ਲੀਡਰ ਕਿਸਾਨਾਂ ਦਾ, ਉਹਨੇ ਕਹਿਣਾ ਵੀ ਮੈਂ ਮਰਨ ਵਰਤ ਰੱਖਿਆ, ਆਓ ਜੇ ਨਹੀਂ ਮਰਦੀ ਸਰਕਾਰ ਤੇ ਮਰ ਜਾਣਾ ਮਨਜ਼ੂਰ ਆ।
ਤੇ ਇਹੋ ਜਿਹੇ ਆਗੂ ਜਦੋਂ ਦੁਨੀਆ ਦੇ ਉੱਤੇ ਜੇ ਨਾ ਰਹੇ ਤੇ ਸਾਨੂੰ ਇਸ ਚੀਜ਼ ਦਾ ਬਹੁਤ ਵੱਡਾ ਘਾਟਾ। ਤੇ ਜੇ ਕੋਈ ਗੱਲ ਹੋ ਗਈ ਤੇ ਫਿਰ ਪੰਜਾਬ ਦੇ ਵਿੱਚ ਇਹੋ ਜਿਹੀਆਂ ਰੋਡ ਜਾਮ ਹੋਣਗੇ, ਇਹੋ ਜਿਹੇ ਸਾਡੇ ਧਰਨੇ ਹੋਣਗੇ ਕਿ ਉਹ ਸਰਕਾਰ ਮੁੜ ਕੇ ਇਹਨਾਂ ਲੋਕਾਂ ਨੂੰ ਸਾਂਭ ਨਹੀਂ ਸਕੂਗੀ।
ਤੇ ਸਰਕਾਰ ਵੱਲੋਂ ਤੇ ਆਮ ਲੋਕਾਂ ਵੱਲੋਂ ਇਹ ਰੌਲਾ ਪਾਇਆ ਗਿਆ ਵੀ ਇਹ ਲੋਕ ਮਰਾਏ ਜਾਂਦੇ, ਲੀਡਰ ਆਪ ਅਗਾੜੀ ਨਹੀਂ ਹੁੰਦੇ। ਹੁਣ ਸਾਡੇ ਲੀਡਰ ਨੇ, ਉਹਨਾਂ ਦੇ ਮੂੰਹ ਤੇ ਚਪੇੜ ਮਾਰੀ ਹੈ ਲੋਕਾਂ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਬਲਾਕ ਚੁਗਾਵੇਂ ਦੀ, ਜ਼ਿਲ੍ਹਾ ਅੰਮ੍ਰਿਤਸਰ ਦਾ ਬਲਾਕ ਚੁਗਾਵੇਂ ਦੀ ਮੀਟਿੰਗ ਬਾਬੇ ਜਾਗੋ ਸ਼ਹੀਦ ਦੇ ਗੁਰਦੁਆਰਾ ਸਾਹਿਬ ਕੀਤੀ ਗਈ ਆ। ਇਹਦਾ ਜਿਹੜਾ ਇਹ 26 ਤਰੀਕ ਨੂੰ ਮਰਨ ਵਰਤਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਵੱਲੋਂ ਕੀਤਾ ਜਾ ਰਿਹਾ, ਉਹਦੀਆਂ ਤਿਆਰੀਆਂ ਦਾ ਜਾਇਜ਼ਾ ਲਿਆ ਗਿਆ ਵਾ ਵੀ ਗਿਣਤੀ ਕੀਤੀ ਗਈ ਆ ਵੀ ਕਿੰਨੀਆਂ ਟਰਾਲੀਆਂ ਕਿਹੜੇ ਪਿੰਡ ਚੋਂ ਨਿਕਲ ਰਹੀਆਂ, ਬਲਾਕ ਚੋਂ ਕਦੋਂ ਨਿਕਲੂਗਾ ਤੇ ਤੁਰਨ ਦਾ ਜਿਹੜੀ ਆਪਾਂ ਉਹਦੀ ਤਿਆਰੀ ਕੀਤੀ ਗਈ ਹੈ।
ਜੀ, ਖਾਸ ਕਰਕੇ ਮਰਨ ਵਰਤਨ ਕਿਸ ਮੁੱਦੇ ਨੂੰ ਰੱਖਿਆ ਗਿਆ, ਕੀ ਗੱਲਬਾਤ ਹੈ ਜੀ?
ਜਿਹੜੇ ਐਮਐਸਪੀ ਦੇ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ, ਪੂਰੇ ਭਾਰਤ ਦੇ ਜਿਹੜੇ ਮੁੱਦਿਆਂ ਨੂੰ ਲੈ ਕੇ ਮਰਨ ਵਰਤਨ ਚਾਲੂ ਕੀਤਾ ਗਿਆ। ਬਹੁਤ ਵੱਡੀ ਗੱਲ ਆ ਵੀ ਦੇਸ਼ ਲੈਵਲ ਲੀਡਰ ਹੋਵੇ, ਉਹਦੇ ਵੱਲੋਂ ਮਰਨ ਵਰਤਨ ਦਾ ਐਲਾਨ ਕੀਤਾ ਗਿਆ ਹੋਵੇ ਵੀ ਮੈਂ ਮਰਦਾ, ਆਓ। ਆ ਪਹਿਲੀ ਵਾਰੀ ਇਤਿਹਾਸ 'ਚ ਹੋਇਆ ਵੀ ਲੀਡਰ ਨੇ ਅਗਵਾਈ ਕੀਤੀ ਵੀ ਆਓ ਮੈਂ ਮਰਦਾ, ਮੇਰੇ ਮਗਰ ਮਤਲਬ ਲੋਕ ਲੱਗਣ। ਜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸ਼ਹੀਦੀ ਹੋ ਜਾਂਦੀ, ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ, ਇਹ ਬਹੁਤੇ ਮਾਹੌਲ ਸੁਖਾਵੇਂ ਨਹੀਂ ਰਹਿਣਗੇ। ਭਾਰਤ ਦੇ ਵਿੱਚ ਬੀਜੇਪੀ ਐਨਡੀਏ ਸਰਕਾਰ ਦੀਆਂ ਜੜ੍ਹਾਂ ਹਿੱਲ ਜਾਣਗੀਆਂ। ਇਸ ਕਰਕੇ ਜਿਹੜੀਆਂ ਹੱਕੀ ਮੰਗਾਂ ਨੂੰ ਖਨੌਰੀ ਸਿੰਘੂ ਬੜਾ ਲੰਬੇ ਸਮੇਂ ਤੋਂ ਇਹ ਰਾਹ ਰੋਕ ਕੇ ਜਿਹੜਾ ਹਰਿਆਣੇ ਸਰਕਾਰ ਵੱਲੋਂ ਰਾਹ ਰੋਕੇ ਗਏ ਨੇ ਤੇ ਬਦਨਾਮ ਕਿਸਾਨਾਂ ਨੂੰ ਕੀਤਾ ਜਾ ਰਿਹਾ ਹੈ। ਅਸੀਂ ਆਹ ਮਰਨ ਵਰਤਨ ਚਾਲੂ ਕਰਤਾ ਵੀ ਆਹ ਵੇਖੋ, ਆਹ ਜਿਹੜੀਆਂ ਮੰਗਾਂ ਵਾ, ਇਹ ਸਾਨੂੰ ਲਾਗੂ ਕੀਤੀਆਂ ਜਾਣ ਭਾਰਤ ਸਰਕਾਰ ਵੱਲੋਂ। ਹੁਣ ਵੇਖਦੇ ਆ ਵੀ ਭਾਰਤ ਸਰਕਾਰ ਕਿਸਾਨਾਂ ਨੂੰ ਕੀ ਦਿੰਦੀ ਆ, ਪਰ ਜਿੰਨਾ ਚਿਰ ਲੋਕ ਕਿਸਾਨ ਮਜ਼ਦੂਰ ਵੱਡੀ ਗਿਣਤੀ 'ਚ ਨਾ ਉੱਠ ਖੜੇ ਹੋਏ, ਓਨਾ ਚਿਰ ਇਹ ਸਰਕਾਰ ਮੰਨਣ ਵਾਲੀ ਨਹੀਂ। ਇਹਨੂੰ ਮਨਾ ਕੇ ਆਵਾਂਗੇ। ਜਿਹੜਾ 2020 ਵਾਲਾ ਜਿੱਦਾਂ ਸੰਘਰਸ਼ ਜਿੱਤਿਆ, ਇਹ ਵੀ ਭਰਾਓ ਜਿੱਤ ਕੇ ਆਵਾਂਗੇ ਜੀ।
ਲਗਾਤਾਰ ਡੱਲੇਵਾਲ ਸਾਹਿਬ ਵੱਲੋਂ ਪਹਿਲਾਂ ਵੀ ਭੁੱਖ ਹੜਤਾਲਾਂ ਕਈ ਵਾਰ ਰੱਖੀਆਂ ਗਈਆਂ, ਪਰ ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਸਰਕੀ ਜੀ।
ਨਹੀਂ ਜੀ, ਜਿਹੜੀਆਂ ਮੰਗਾਂ ਨੂੰ, ਹੱਕੀ ਮੰਗਾਂ ਨੂੰ ਲੈ ਕੇ ਭੁੱਖ ਹੜਤਾਲਾਂ ਕੀਤੀਆਂ ਗਈਆਂ, ਉਹ ਮੰਗਾਂ ਮਨਾਈਆਂ, ਭਾਵੇਂ ਉਹ ਬਿਜਲੀ ਦਾ ਮੁੱਦਾ ਹੋਵੇ, ਭਾਵੇਂ ਜੁੰਗਲਾ ਮਕਸਦਾ। ਇਹ ਪੰਜਾਬ ਸਰਕਾਰ ਦੇ ਵਿਰੁੱਧ ਉਦੋਂ ਭੁੱਖ ਹੜਤਾਲਾਂ ਚੱਲਦੀਆਂ ਸੀ, ਮਰਨ ਵਰਤਨ ਚਾਲੂ ਹੋਈ, ਉਹ ਲਾਗੂ ਕਰਵਾਏ ਗਏ ਨੇ। ਹੁਣ ਵੀ ਆਪਾਂ ਜਿੱਤ ਪ੍ਰਾਪਤ ਕਰਕੇ ਆਵਾਂਗੇ ਜੀ।
ਇੱਕ ਪਾਸੇ ਜੇ ਵੇਖੀਏ ਤਾਂ ਡੱਲੇਵਾਲ ਸਾਹਿਬ ਮਰੀਜ਼ ਨੇ ਕੈਂਸਰ ਦੇ, ਲੱਗਦਾ ਨਹੀਂ ਕਿਸੇ ਤਰ੍ਹਾਂ ਦੀ ਕੋਈ ਘਟਨਾ ਵੀ ਹੋ ਸਕਦੀ ਹੈ ਜੇਕਰ ਉਹ ਲੰਮਾ ਸਮਾਂ ਇਸ ਤਰ੍ਹਾਂ ਦਾ ਕੋਈ ਡਿਸੀਜਨ ਲੈਂਦੀ ਹੈ ਤੇ?
ਮੈਂ ਕਿਹਾ ਇਹੋ ਜਿਹੇ ਤਾਂ ਕਹਿ ਰਿਹਾ ਨਾ ਵੀ ਬਹੁਤ ਵੱਡੀ ਗੱਲ ਆ, ਇੱਕ ਏਡੇ ਤਗੜੇ ਦੇਸ਼ ਲਈ ਵੀ ਲੀਡਰ ਨੇ ਕਹਿਣਾ ਵੀ ਆਓ ਮੈਂ ਮਰਨ ਨੂੰ ਤਿਆਰ ਜੋ। ਅੱਗੇ ਕਦੀ ਹੋਇਆ? ਅੱਗੇ ਵਰਕਰ ਅੱਗੇ ਹੁੰਦੇ ਹੁੰਦੇ ਸੀ, ਪਰ ਐਤਕੀ ਐਡੇ ਤਗੜੇ ਲੀਡਰ ਨੇ ਅੱਗੇ ਹੋ ਜਾਣਾ ਤੇ ਸਭ ਤੋਂ ਵੱਡਾ ਦੇਸ਼ ਦਾ ਲੀਡਰ ਕਿਸਾਨਾਂ ਦਾ, ਉਹਨੇ ਕਹਿਣਾ ਵੀ ਮੈਂ ਮਰਨ ਵਰਤ ਰੱਖਿਆ, ਆਓ ਜੇ ਨਹੀਂ ਮਰਦੀ ਸਰਕਾਰ ਤੇ ਮਰ ਜਾਣਾ ਮਨਜ਼ੂਰ ਆ। ਇਹ ਬਹੁਤ ਵੱਡੀ ਗੱਲ ਆ, ਇਹ ਕਿਸਾਨਾਂ 'ਚ ਹੋਰ ਜਾਗਰੂਕਤਾ ਫੈਲੂਗੀ ਜੀ।
ਕਿਹੜੀ ਕਿਹੜੀ ਜਥੇਬੰਦੀਆਂ ਇਸ ਵਿੱਚ ਸਪੋਰਟ ਕਰ ਰਹੀਆਂ ਜੀ?
ਇਹ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਦੀਆਂ 200 ਜਥੇਬੰਦੀਆਂ ਵਾ ਇਹਦੇ ਵਿੱਚ ਹਿੱਸਾ ਲੈ ਰਹੀਆਂ ਜੀ। ਪੂਰਾ ਦੇਸ਼ ਲੈ ਵੀ ਜਿਹੜਾ ਸੰਘਰਸ਼ ਆ ਉਹ ਸਾਡਾ ਚੱਲ ਰਿਹਾ ਜੀ।
ਅੰਮ੍ਰਿਤਸਰ ਤੋਂ ਕਿਵੇਂ ਕਾਫਲਾ ਚੱਲ ਰਿਹਾ, ਕਿੰਨੀ ਤਰੀਕ ਨੂੰ ਚੱਲ ਰਿਹਾ ਜੀ?
ਇਹ ਆਪਾਂ ਇਹ ਮੀਟਿੰਗਾਂ ਕਰ ਰਹੇ ਹਾਂ, ਹੁਣ ਇਹ ਤੋਂ ਬਾਅਦ ਅਜਨਾਲੇ ਦੀ ਮੀਟਿੰਗ ਚੱਲੇ, ਅਜਨਾਲੇ ਬਲਾਕ ਦੀ। ਇਹ ਸਾਰੇ ਬਲਾਕਾਂ ਦੀ ਮੀਟਿੰਗ ਕਰਕੇ 25 ਤਰੀਕ ਨੂੰ ਇੱਥੋਂ ਜਥੇ ਵੱਡੇ ਤੋਂ ਰਵਾਨਾ ਕੀਤੇ ਜਾਣਗੇ।
ਸਾਡੇ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਐਡੇ ਵੱਡੇ ਆਗੂ ਜਿਹੜੇ ਆ, ਜਦੋਂ ਮਰਨ ਵਰਤਨ ਤੇ ਬਹਿ ਗਏ ਆ, ਸਾਨੂੰ ਇਸ ਚੀਜ਼ ਦਾ ਵੀ ਸਾਡੇ ਐਡੇ ਵੱਡੇ ਆਗੂ ਜੇ ਮਰਨ ਵਰਤਨ ਤੇ ਬਹਿ ਗਏ, ਜੇ ਸਰਕਾਰ ਨਹੀਂ ਕੋਈ ਹੱਲ ਕਰਦੀ, ਤੇ ਇਹੋ ਜਿਹੇ ਆਗੂ ਜਦੋਂ ਦੁਨੀਆ ਦੇ ਉੱਤੇ ਜੇ ਨਾ ਰਹੇ ਤੇ ਸਾਨੂੰ ਇਸ ਚੀਜ਼ ਦਾ ਬਹੁਤ ਵੱਡਾ ਘਾਟਾ। ਤੇ ਜੇ ਕੋਈ ਗੱਲ ਹੋ ਗਈ ਤੇ ਫਿਰ ਪੰਜਾਬ ਦੇ ਵਿੱਚ ਇਹੋ ਜਿਹੀਆਂ ਰੋਡ ਜਾਮ ਹੋਣਗੇ, ਇਹੋ ਜਿਹੇ ਸਾਡੇ ਧਰਨੇ ਹੋਣਗੇ ਕਿ ਉਹ ਸਰਕਾਰ ਮੁੜ ਕੇ ਇਹਨਾਂ ਲੋਕਾਂ ਨੂੰ ਸਾਂਭ ਨਹੀਂ ਸਕੂਗੀ। ਕਿਉਂਕਿ ਅਸੀਂ ਅੱਜ ਮੈਂ ਬਲਾਕ ਪ੍ਰਧਾਨ ਬਲਾਕ ਚੋਗਾਵਾਂ ਤੋਂ ਅਗਵਾਈ ਕਰ ਰਿਹਾ, ਜਿਹਦੇ ਵਿੱਚ ਅਸੀਂ ਇੱਥੋਂ ਆਪਣੇ ਕਾਫਲਾ ਲੈ ਕੇ ਜਾਣਾ ਆ। ਸਾਡੇ ਨਾਲ ਤਕਰੀਬਨ ਜਿਹੜੇ ਬਲਾਕ ਦੇ ਵਿੱਚ 15 ਪਿੰਡ ਆ, ਅਸੀਂ 15 ਪਿੰਡਾਂ ਦੇ ਵਿੱਚੋਂ ਕੋਈ ਸਾਰੀਆਂ ਟਰਾਲੀਆਂ ਅੱਗੇ ਉੱਥੇ ਅੱਠ ਟਰਾਲੀਆਂ ਲੱਗੀਆਂ ਹੋਈਆਂ। ਉਹਦੇ ਵਿੱਚ ਸਾਡੇ ਬੰਦੇ ਜਿਹੜੇ ਉਦੋਂ ਥੋੜ੍ਹੇ ਜਿਹੇ ਜਿਹੜੇ ਹੁਣ ਕਣਕ ਬੀਜਣ ਕਰਕੇ ਆ ਗਏ ਆ। ਹੁਣ 26 ਨਵੰਬਰ ਨੂੰ ਜਿਹੜੇ ਆ ਅਸੀਂ 25 ਨਵੰਬਰ ਨੂੰ ਤੁਰ ਪੈਣਾ, ਜਿਹਦੇ ਵਿੱਚ ਬਲਾਕਾਂ ਦੇ ਵਿੱਚ ਸਾਰੇ ਇਕਾਈਆਂ ਦੀਆਂ ਵੱਖੋ ਵੱਖਰੀਆਂ ਮੀਟਿੰਗਾਂ ਕਰਕੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਜਾਗਰੂਕ ਕੀਤਾ ਜਾਊਗਾ ਤੇ ਸਰਦਾਰ ਜਗਜੀਤ ਸਿੰਘ ਜੀ ਦੀ ਚੜ੍ਹਦੀ ਕਲਾ ਵਾਸਤੇ ਗੁਰਦੁਆਰਾ ਸਾਹਿਬ ਬਾਬੇ ਜਾਗੋ ਸ਼ਹੀਦ ਅਰਦਾਸ ਕੀਤੀ ਆ ਵੀ ਮਹਾਰਾਜ ਤੂੰ ਸਾਡੇ ਆਗੂ ਦਾ ਰਾਖਾ ਏ। ਕਿਉਂ ਅੱਗੇ ਵੀ ਉਹ ਮਰਨ ਵਰਤਨ ਤੇ ਬਹਿ ਕੇ ਉਹਨਾਂ ਨੇ ਅੱਠ ਕਾਨੂੰਨ ਪਾਸ ਕਰਾਏ ਸੀ। ਕਿਉਂ ਸਰਕਾਰਾਂ ਨੂੰ ਝੁਕਣਾ ਹੀ ਪੈਂਦਾ ਜਦੋਂ ਐਡਾ ਆਗੂ ਹੋਇਆ, ਆਪਣੇ ਸੂਬਾ ਨਹੀਂ, ਉਹ ਸਾਰੇ ਸੂਬਿਆਂ ਦੇ ਵਿੱਚ ਹੀ ਜਾ ਕੇ ਤੇ ਆਪਣਾ ਜਿਹੜਾ ਕਿਸਾਨਾਂ ਵਾਸਤੇ ਉਹ ਕੁਰਬਾਨੀ ਦੇਣ ਜਾ ਰਹੇ ਨੇ। ਇਸ ਕਰਕੇ ਅਸੀਂ ਸਾਰੇ ਭਰਾਵਾਂ ਨੂੰ ਕਹਿੰਦੇ ਆ ਵੀ ਤਗੜੇ ਹੋ ਕੇ ਇਸ ਜਿਹੜਾ ਧਰਨਾ ਆ, ਜਿਹੜੀ ਮਰਨ ਵਰਤ ਤੇ ਬੈਠੇ ਆ, ਉਹਦੇ ਵਿੱਚ ਆਪਾਂ ਵੱਡਾ ਹੰਗਾਰਾ ਭਰ ਕੇ ਪਿੰਡਾਂ ਦੇ ਵਿੱਚੋਂ ਟਰਾਲੀਆਂ ਲੈ ਕੇ ਜਾਈਏ, ਕਿਉਂਕਿ ਸਰਕਾਰਾਂ ਧੱਕਾ ਵੀ ਕਰਦੀਆਂ ਹੁੰਦੀਆਂ, ਆਗੂ ਨੂੰ ਚੁੱਕਦੀਆਂ ਹੁੰਦੀਆਂ। ਕਿਉਂ ਚੁੱਕਦੀਆਂ ਆ? ਵੀ ਅਸੀਂ ਇਹਨਾਂ ਨੂੰ ਚੁੱਕ ਕੇ ਜਦੋਂ ਪਤਾ ਹਾਲਤ ਖਰਾਬ ਹੋ ਜੇ ਤਾਂ ਉਹਨਾਂ ਦਾ ਇਲਾਜ ਕਰਾਉਣ ਵਾਸਤੇ ਇੱਧਰ ਵੀ ਮਰ ਨਾ ਜਾਵੇ। ਇਸ ਕਰਕੇ ਉਹਨਾਂ ਦੇ ਘੇਰਾਬੰਦੀ ਹੋਊਗੀ ਉੱਥੇ, ਸਾਡੇ ਕਿਸਾਨਾਂ ਨੂੰ ਮਾਰ ਕੇ ਫਿਰ ਡੱਲੇਵਾਲ ਸਾਹਿਬ ਤੱਕ ਪਹੁੰਚਣਗੇ, ਕਿਉਂਕਿ ਉੱਥੇ ਤਾਂ ਪਹਿਲਾਂ ਹੀ 3-3 ਕਿਲੋਮੀਟਰ ਦਾ ਕਾਫਲਾ ਲੱਗਾ ਆ, ਹੋਰ ਟਰਾਲੀਆਂ ਜਾਣਗੀਆਂ। ਹੁਣ ਸਾਡਾ 6-7 ਕਿਲੋਮੀਟਰ ਦਾ ਉੱਥੇ ਕਾਫਲਾ ਵੱਡਾ ਹੋ ਜਾਊਗਾ, ਜਿਹਦੇ ਵਿੱਚ ਡੱਲੇਵਾਲ ਸਾਹਿਬ ਨੂੰ 2-2 ਕਿਲੋਮੀਟਰ ਤੱਕ ਅਸੀਂ ਉਹਦੀ ਘੇਰਾਬੰਦੀ ਕਰ ਦਿਆਂਗੇ।
ਠੀਕ ਹੈ।
ਸਰਦਾਰ ਰੇਸ਼ਮ ਸਿੰਘ ਜੀ ਨੰਬਰਦਾਰ, ਪਿੰਡ ਕੋਹਾਲੀ, ਬਲਾਕ ਚੋਗਾਵਾਂ ਦਾ ਜਨਰਲ ਸਕੱਤਰ ਆ।
ਮੇਰਾ ਨਾਮ ਜਗਜੀਤ ਸਿੰਘ ਕੋਹਾਲੀ ਹੈ ਜੀ, ਜ਼ਿਲ੍ਹਾ ਆਗੂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਅੱਜ ਮੀਟਿੰਗ ਰੱਖੀ ਗਈ ਹੈ, ਕਿਹੜੇ ਮੁੱਦੇ ਰੱਖੀ ਗਈ ਜੀ?
ਅੱਜ ਜਿਹੜੀ ਮੀਟਿੰਗ ਹੈ ਚੋਗਾਵਾਂ ਬਲਾਕ ਦੀ ਕਰਾਈ ਗਈ ਹੈ, ਜਿਹੜੇ ਸਾਡੇ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ, ਜੋ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਜਿਹੜਾ ਮੋਰਚਾ ਚੱਲ ਰਿਹਾ ਉਹਦੀ ਅਗਵਾਈ ਕਰ ਰਹੇ ਨੇ, ਉਹਨਾਂ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਵਾ ਵੀ 26 ਨਵੰਬਰ ਨੂੰ ਅਮਰਨ ਵਰਤ ਜਿਹੜਾ ਰੱਖਿਆ ਜਾਊਗਾ। ਉਹਨੂੰ ਲੈ ਕੇ ਆਪਾਂ ਪਿੰਡੋਂ ਪਿੰਡ ਮੀਟਿੰਗਾਂ ਕਰਾ ਰਹੇ ਹਾਂ ਤੇ ਸੰਗਤ ਦੇ ਵੱਧ ਤੋਂ ਵੱਧ ਵੱਡੇ ਕਾਫਲੇ ਜਿਹੜੇ ਲੈ ਕੇ ਆਪਾਂ 26 ਨੂੰ ਉੱਥੇ ਰਵਾਨਾ ਹੋਵਾਂਗੇ ਜੀ।
ਪਰ ਲਗਾਤਾਰ ਸਰਕਾਰ ਨਾਲ ਮੀਟਿੰਗਾਂ ਚੱਲਦੀਆਂ, ਕਿਉਂ ਨਹੀਂ ਹੱਲ ਨਿਕਲਿਆ? ਹੁਣ ਤੁਹਾਨੂੰ ਭੁੱਖ ਮਰਨ ਵਰਤੇ ਹੀ ਕਿਉਂ ਬਹਿਣਾ ਪੈ ਰਿਹਾ ਜੀ?
ਵੇਖੋ ਜੀ, ਇਹੋ ਹੀ ਤੇ ਫਿਰ ਲਾਸਟ ਹੀਲਾ ਹੀ ਇਹ ਬਚਿਆ। ਲੰਬੇ ਸਮੇਂ ਤੋਂ ਪਹਿਲੋਂ ਸ਼ੁਭਕਰਨ ਜਿਹੜਾ ਵਾ ਸਾਡਾ ਨੌਜਵਾਨ ਮੁੰਡਾ, ਉਹ ਸ਼ਹੀਦ ਕੀਤਾ ਗਿਆ ਸਰਕਾਰ ਵੱਲੋਂ, ਤੇ ਸਰਕਾਰ ਵੱਲੋਂ ਤੇ ਆਮ ਲੋਕਾਂ ਵੱਲੋਂ ਇਹ ਰੌਲਾ ਪਾਇਆ ਗਿਆ ਵੀ ਇਹ ਲੋਕ ਮਰਾਏ ਜਾਂਦੇ, ਲੀਡਰ ਆਪ ਅਗਾੜੀ ਨਹੀਂ ਹੁੰਦੇ। ਹੁਣ ਸਾਡੇ ਲੀਡਰ ਨੇ ਉਹਨਾਂ ਦੇ ਮੂੰਹ ਤੇ ਚਪੇੜ ਮਾਰੀ ਆ ਲੋਕਾਂ ਦੇ ਜਿਹੜੇ ਇਹ ਗੱਲਾਂ ਕਰਦੇ ਸੀ, ਤੇ ਅੱਜ ਹੋ ਗਏ ਆਪ ਅਗਾੜੀ, ਫਿਰ ਮਰਨ ਵਰਤੇ ਬਹਿ ਗਏ ਆ। ਹੁਣ ਵੇਹਨੇ ਸਰਕਾਰ ਕੀ ਹੱਲ ਕਰਦੀ ਹੈ।